ਕਹਿੰਦੇ ਗੱਭਰੂ ਨੂੰ ਤੁਸੀਂ ਜਾਣਦੇ ਚੰਗੀ ਤਰ੍ਹਾਂ। ਓਏ ਓਏ ਵੀਰ ਵੀਰ, ਨੋ ਨੋ ਨੋ, ਗਲਤ ਕੰਮ ਨਹੀਂ ਕਰਨੇ ਗੱਡੀ ਨਾਲ। ਤੁਸੀਂ ਜਾਣਦੇ ਬੰਦਾ ਬਹੁਤ ਮਸ਼ਹੂਰ ਹੈ ਜੀ, ਰੀਲਾਂ ਦਾ ਕਿੰਗ ਹਰਪ੍ਰੀਤ ਸਿੰਘ ਨੰਬਰਦਾਰ।
ਆ ਜਾ ਯਾਰ, ਆ ਜਾ ਆ ਜਾ,
ਓਏ ਹੋਏ, ਨੂਰ ਚੈੱਕ ਕਰੋ ਚਿਹਰੇ ਤੇ।
ਆ ਜਾ ਯਾਰ, ਆ ਜਾ ਛੇਤੀ ਆ ਜਾ ਜੇ ਜਾਣਾ।
ਕੰਮ ਕੁਮ ਕਰ ਲੈ ਕੋਈ, ਵਿਹਲੜਾ ਤੂੰ ਸਾਰੀ ਦਿਹਾੜੀ ਘੁੰਮੀ ਜਾਂਦਾ।
ਉਹ ਜਾਣਾ ਆ ਜਾ,
ਕਿੱਥੇ ਜਾਣਾ?
ਉਹ ਆ ਜਾ ਯਾਰ, ਕਿੱਥੇ ਜਾਣਾ?
ਲਓ ਜੀ, ਕਹਿੰਦੇ ਗੱਡੀਆਂ ਇਹਦੇ ਕੋਲ ਬਈ ਸੱਤ ਅੱਠ ਗੱਡੀਆਂ, ਅਮੀਰ ਮੁੰਡਾ ਪੂਰਾ ਐਨ।
ਉਹ ਹੀ ਨਾ ਭੈਣ
ਜਦੋਂ ਬੰਦਾ ਇਹ ਬੰਦਾ ਹੀ ਬੱਲੇ ਘੂੰ ਘੂੰ ਵੀ ਲਵਾਇਆ ਵਾ ਦੇਖੋ ਬੰਦੇ ਨੇ। ਇੰਨਾ ਕੁ ਬੰਦਾ ਅਮੀਰ ਚਾਹੀਦਾ ਹੈ ਵੀ ਜਦੋਂ ਕੱਛੇ ਪਰ ਕੋਈ ਗਿਰ ਜਾਵੇ ਨਾ, ਨਵੀਂ ਲੋਰ ਲੈ ਲੈਂਦਾ ਬੰਦਾ ਇਹ। ਉਹ ਬਲੌਗ ਮੈਂ ਮਿਸ ਕਰ ਗਿਆ ਜੀ, ਤੁਹਾਨੂੰ ਨਹੀਂ ਦਿਖਾਣਾ ਸੀ ਵੀ ਇੰਨਾ ਕੁ ਬੰਦਾ ਅਮੀਰ ਚਾਹੀਦਾ ਏ। ਰੀਲ ਰੂਲ ਨਹੀਂ ਬਣਾਉਣੀ ਮੈਂ। ਧੂੜ ਕੱਢਦਾ ਪੂਰੀ ਸਾਲਾ ਜੰਗਲਾਂ ਜਾ ਕੇ, ਜੰਗਲਾਂ 'ਚ ਝੂੜ ਧੂੜ ਕੱਢਦਾ ਹੀ ਲੰਬੜ ਪੂਰੀ, ਦੇਖ ਲਓ ਗੱਡੀ ਦੀ। ਨਾਲ ਨਾਲ ਰੀਲਾਂ ਵੀ ਬਣਾਉਂਦਾ ਦੇਖੋ। ਤਾਂ ਹੀ ਬਈ Reel King ਕਹਿੰਦੇ ਇਹਨੂੰ, Reel King ਲੰਬੜਦਾਰ। ਲਓ ਜੀ, ਕਹਿੰਦੇ Harpreet Farm ਤੇ ਚੱਲੇ ਅੱਜ, ਬਹੁਤ ਦੂਰ ਆ ਦੇਖੋ, ਜੰਗਲਾਂ ਦੇ ਵਿੱਚ ਫਾਰਮ ਇਹਨਾਂ ਦਾ।
ਲੋ ਜੀ, ਕਹਿੰਦੇ ਪੁਲਿਸ 'ਚ ਵੀ ਕੰਮ ਕਰਦਾ ਮੁੰਡਾ।
ਉਹ ਭਾਈ ਲੋੜ ਪੈ ਜਾਂਦੀ ਸਾਨੂੰ ਕਈ ਵਾਰ, ਐਮਰਜੈਂਸੀ ਜਾਣਾ ਪੈ ਜਾਂਦਾ।
ਚੋਰ ਚੂਰ ਆ ਜਾਂਦੇ, ਚੋਰ ਭਜਾਣੇ ਵਾਸਤੇ।
ਓਏ ਯਾਰ ਡੰਗਰ ਵੱਛੇ ਵੀ ਨੇ।
ਪੁਲਿਸ ਆ ਗਈ, ਪੁਲਿਸ। ਨਾ ਡਰੋ ਲੰਬੜਿਆ, ਨਾ ਡਰੋ, ਨਾ ਡਰੋ ਲੰਬੜਿਆ। ਬੰਦ ਕਰ ਲਓ, ਬੰਦ ਕਰ ਲਓ ਬਈ, ਬੰਦ ਕਰ ਲਓ। ਲੋ ਜੀ, ਖੇਤ ਕਹਿੰਦੇ ਸਾਰੇ ਕਲੀਨ ਕਰ ਗਿਆ ਰਾਤੋਂ ਰਾਤ ਮੁੰਡਾ। ਸਾਰੀ ਰਾਤ ਕੰਮ ਕਰੀ ਜਾਂਦਾ। ਇੰਨਾ ਮਿਹਨਤੀ ਛੋਕਰਾ ਮਿਲਣਾ ਹੀ ਕਿਸੇ ਨੂੰ। ਧੂਫ ਲਾਏ ਤੇ ਵੀ ਨਹੀਂ ਇਹੋ ਜਿਹਾ ਮੁੰਡਾ ਮਿਲਣਾ ਯਾਰ।
ਜੀ ਕਹਿੰਦੇ ਉਹ ਬੰਦਾ ਚੈੱਕ ਕਰ ਲਓ ਜਿਹੜਾ, ਆਹ ਦੇਖੋ, ਕਹਿੰਦੇ ਇਹ ਉਹੀ ਬੰਦਾ ਜਿਹੜਾ ਥ੍ਰੀ ਵੀ ਟੂ ਚ ਥਾਰ ਦੇ ਬਾਹਰ ਕਿਹੜਾ ਲੰਬੜ ਦੀਆਂ ਮਿੰਨਤਾਂ ਕਰਦਾ ਤਾ।
ਉਹ
ਦੇਖ ਲਓ, ਚੱਕ ਲਿਆਂਦਾ ਇਹਨਾਂ ਨੇ, ਉਹਨੇ ਖੇਤ ਚ ਲਾਇਆ ਹੋਇਆ ਕੰਮ ਹੈ ਇਹਨਾਂ ਦਾ ਹੀ ਤਾਂ ਬੰਦਾ ਉਹ, ਪਰ ਇਹ ਉੱਥੇ ਛੱਡਿਆ ਆਇਆ ਤਾਂ ਉਦਣ ਅੜੀਬਾਜੀ ਚ ਉਹਦੇ ਨਾਲ ਜਿੱਦ ਕਰਕੇ।
ਰਵੀ ਅੰਦਰ ਤੇ ਨਿਕਲਣੀ ਨਹੀਂ, ਖਾਲ ਆ, ਖਾਲ ਆ, ਅੰਦਰ ਤੇ ਨਿਕਲਣੀ ਨਹੀਂ।
ਲਓ ਜੀ, ਕਹਿੰਦੇ ਪਹੁੰਚ ਗਏ ਆ ਮੱਕੀ ਚੱਕਣ।
ਉਹ ਨਿਕਲਣੀ ਨਹੀਂ ਇੱਥੇ ਨੂੰ, ਫੇਰ ਉਧਰ ਤੇ ਆ ਜਾਣੀ ਆ। ਉਧਰ ਗਿੱਲਾ ਏ, ਇੱਕ ਦੋ ਦਿਨ ਰੁਕ ਜਾਓ, ਕੱਲ੍ਹ ਨੂੰ ਆ ਜਾਣੀ ਆ। ਇੱਥੇ ਲਾ ਲਓ, ਗੰਨੇ ਮੈਂ ਤੇ ਕੱਢ ਲੂੰਗੇ।
ਤੂੰ ਤਾਂ ਕਹਿੰਦਾ ਫੋਰ ਬਾਈ ਫੋਰ ਵੀ ਨਹੀਂ ਰੇਤ, ਤੂੰ ਤਾਂ ਕਹਿੰਦਾ ਤੂੰ ਤਾਂ ਕਹਿੰਦਾ ਫੋਰ ਬਾਈ ਫੋਰ ਵੀ ਨਹੀਂ ਰੇਤੇ ਚ ਵੜਨੀ ਹੈ।
ਓ ਯਾਰ ਆਹ ਖਾਲ ਦਾ ਦੇਖ ਕਰ ਲਾ, ਉਹ ਖਾਲ ਦਾ ਚੈੱਕ ਕਰ ਲਾ।
ਤੇਰੇ ਐਸਟੀਮੇਟ ਗਲਤ ਆ ਰਾਜੇ, ਤੇਰੇ ਬਿਲਕੁਲ ਹੈ, ਤੇਰੇ ਨਾਲੋਂ ਤਾਂ ਸੀਰੀ ਦਾ ਐਸਟੀਮੇਟ ਸਹੀ ਆ।
ਓ ਬਾਈ ਰਿਸਕ ਨਹੀਂ ਲੈਣਾ, ਭਰੀ ਵੀ ਗੱਡੀ।
ਲਓ ਜੀ, ਕਹਿੰਦੇ ਇਹੋ ਜਿਹੀ ਜ਼ਿੰਦਗੀ ਮਿਲਣੀ ਆ, ਮਹਾਰਾਜੇ ਰਾਜਿਆਂ ਵਾਲੀ ਜ਼ਿੰਦਗੀ ਹੈ ਜੀ। ਤਾਂ ਹੀ ਕੈਨੇਡਾ ਅਮਰੀਕਾ ਨੂੰ ਜਾਂਦੇ ਰਾਜੇ, ਔਰੇ ਉੱਥੇ ਜਾ ਕੇ ਨੌਕਰ ਬਣਾ ਦੇ।
ਹਾਂ ਲੱਡੂ ਦੂਏ ਹੀ ਸਾਲੀ ਲੱਡੂ ਸਾਲਾ ਬੜਾ ਲੱਗਦਾ ਹੁੰਦਾ।
ਆ ਲੈ ਚੱਕ, ਆ ਰੇ, ਆ ਚੱਕ, ਆ ਚੱਕ, ਰਾਜੇ ਆ ਬਈ ਇਹ ਨਜ਼ਾਰੇ ਬੰਦੇ ਰੱਖੇ ਵੇ ਦੋ, ਸਮਾਨ ਚੱਕਣਾ ਘਰੇ ਸਿੱਟਣਾ, ਚਲੋ ਜੀ ਜਾ ਕੇ ਫੇਰ ਸੌਂ ਗਏ, ਜਿੰਮ ਲਾ ਲਈ।
ਹੈ ਤਾਰ ਦੱਬ ਲੈਂਦੇ ਆ, ਲਾਵਾਂ ਨੇੜੇ। ਰੁਕ ਜਾ ਹਲੇ, ਚੱਕ ਕੇ ਨਾ ਲਿਆਇਓ।
ਹਾਂ, ਹੁਣ ਕੀ ਹੋ ਗਿਆ ਤੈਨੂੰ? यहाँ लगाएंगे। डरता बहुत है आपका सरदार गाड़ी लगाने के, फंस जाएगी, ये हो जाएगा, वो हो जाएगा, डरपोक है बहुत।
ਬਸ ਹੁਣ ਜੰਮੂ ਨੂੰ ਲੰਘ ਜੂਗਾ। ਬਸ ਰਾਜੇ, ਬਸ ਆ ਜਾ ਮੁੜਿਆ। ਲੋ ਜੀ, ਕਹਿੰਦੇ ਮੱਕੀ ਦੀ ਲਾਸ਼ਾਂ ਵਿਛਾਤੀਆਂ ਨੇ, ਲਾਸ਼ਾਂ। ਕਿਸੇ ਨੇ ਵੀ ਭਾਈ ਘਨੌਲੀ ਏਰੀਏ 'ਚ ਤੁਸੀਂ ਉਹ ਮੱਕੀ ਲੈਣੀ ਹੋਵੇ, ਠੀਕ ਹੈ ਜੀ, ਕੱਖ ਲੈਣੇ ਹੋਵੇ, Harpreet Farm ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਇਹ ਚਾਰਾ ਬਣਾ ਕੇ ਵੇਚਦੇ ਆ ਜੀ। ਮੈਂ ਨੰਬਰ ਤੁਹਾਨੂੰ ਦੇ ਦਾਂਗਾ ਜੀ ਡਿਸਕ੍ਰਿਪਸ਼ਨ 'ਚ, ਤੁਸੀਂ ਫੋਨ ਕਰਕੇ ਘਨੌਲੀ ਘਨੌਲੀ ਏਰੀਏ ਦੇ ਨੇੜੇ ਸਾਰੇ ਕੋਈ ਵੀ ਚਾਰਾ ਲੈਣੇ ਵਾਲੇ ਵੀਰ ਆ, ਜਿਨ੍ਹਾਂ ਕੋਲ ਚਾਰਾ ਨਹੀਂ ਹੁੰਦਾ, ਮੈਸਾਂ ਰੱਖੀਆਂ, ਇਹਨਾਂ ਤੋਂ ਚਾਰਾ ਲੈ ਸਕਦਾ ਹੈ। ਸਪੈਸ਼ਲ ਇਹਨਾਂ ਦਾ ਇਹ ਕੰਮ ਚਾਰੇ ਵਾਸਤੇ ਕਰਿਆ ਜਾਂਦਾ ਹੈ ਕਿ ਜਿਨ੍ਹਾਂ ਕੋਲ ਚਾਰਾ ਨਹੀਂ ਹੈਗਾ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਦਿੱਤੀ ਜਾਂਦੀ ਹੈ ਘਨੌਲੀ ਘਨੌਲੀ ਏਰੀਏ 'ਚ।
ਹਟ ਜਾ ਤੂੰ, ਹਟ ਜਾ, ਸਹੂਲਤ ਦਿੱਤੀ ਜਾਂਦੀ ਆ।
ਤੇ ਬਹੁਤ ਪੈਸੇ ਕਮਾਉਂਦਾ ਮੁੰਡਾ ਇਹ, ਅਮੀਰ ਹੈ ਕਹਿੰਦਾ ਗੱਭਰੂ। ਨਜ਼ਾਰੇ ਆ, ਕੱਖ ਰੰਗੀ ਟੀ-ਸ਼ਰਟ ਪਾ ਕੇ ਆਇਆ ਵਾ, ਦੇਖੋ ਆਰਡਰ ਲਾ ਰਹੇ ਹਨ ਪੂਰਾ। ਕਿਆ ਕਿਆ ਲੋੜ ਆ, ਕਿਆ ਲੋੜ ਆ ਕੈਨੇਡਾ ਅਮਰੀਕਾ ਜਾਣ ਦੀ?
ਓਏ ਭੈਣ ਚੋ, ਛਾਤੀ ਲਈ ਵੀ ਇਹਦੀ, ਛਾਤੀ ਲਈ ਵੀ ਇਹਦੀ।
ਹਟ ਜਾ, ਹਟ ਜਾ ਫਿਰ, ਹਟ ਜਾ, ਫੇਰ ਫੇਰ ਪੰਗੇ ਲੈਂਦਾ ਤੂੰ। ਹਾਂ, ਇਹ ਚਣਾਈ ਦਾ ਕੋਰਸ ਕਰਕੇ ਆਇਆ ਵਾ ਕਹਿੰਦੇ ਮੁੰਡਾ, ਨਿਊ ਚੰਡੀਗੜ੍ਹ ਤੇ ਕੋਰਸ ਕਰਾਇਆ ਇਹਨੂੰ ਸਪੈਸ਼ਲ ਚਣਾਈ ਦਾ, ਵੀ ਕਿਵੇਂ ਕੱਖ ਚਿਣਨੇ ਆ।
ਲੈ, ਕਿਆ ਗੱਲਾਂ ਕਰੀ ਜਾਂਦਾ ਤੂੰ?
ਚੈੱਕ ਕਰ ਸਕਦੇ ਆ ਵੀਰੇ, ਗੱਲਾਂ ਸੱਚ ਦੱਸਦੇ ਅਸੀਂ, ਤੁਸੀਂ ਦੱਸਦੇ ਨਹੀਂ ਕਿਸੇ ਨੂੰ। ਜੇ ਇਹਨੂੰ ਕੋਈ ਪੁੱਛਦਾ ਬਈ ਤੂੰ ਕਿਆ ਕਰਿਆ, ਕੁਝ ਵੀ ਨਹੀਂ ਜੀ, ਤਾਂ ਬਸ ਖੇਤੀ ਕਰਦੇ ਸ਼ੁਰੂ ਤੇ। ਇਹਨੂੰ ਸਾਰੀ ਨੌਲੇਜ ਹੈ ਜੀ A to Z ਬੀਜਾਂ ਦੀ। ਇਹ ਤਾਂ ਬਹੁਤ ਛੁਪੇ ਰੁਸਤਮ ਹੈ ਜੀ, ਗ੍ਰੈਜੂਏਟ ਹੈ ਜੀ ਇਹ ਫਾਰਮਿੰਗ 'ਚ। ਇਹ ਊਂ ਹੀ ਥੋੜੀ ਇਹਨਾਂ ਨੇ ਇੰਨਾ ਕਾਰੋਬਾਰ ਚਲਾਇਆ ਹੋਇਆ। ਇਹ Harpreet Farm ਦਾ ਔਰ ਓਨਰ ਹੈ, ਇੰਨੀ ਛੋਟੀ ਉਮਰ 'ਚ ਦੇਖੋ ਬੱਚਾ, ਵੀਹ ਕੁ ਸਾਲ ਦੀ ਉਮਰ ਇਹਦੀ, ਤੇ ਇੰਨੇ ਕੁਝ ਐਵੇਂ ਥੋੜੀ ਪਤਾ ਹੁੰਦਾ, ਜਦੋਂ ਬੰਦਾ ਪੜ੍ਹਾਈ ਕਰਦਾ ਤਾਂ ਹੀ ਪਤਾ ਲੱਗਦਾ।
ਤੇਰੇ ਬਲੌਗ ਨਹੀਂ ਚੱਲਣੇ ਓਏ।
ਤੇ ਲੋਕਾਂ ਨੂੰ ਬਾਈ ਇਹ ਬਹੁਤ ਉਹ ਬਣਾਉਂਦੇ ਆ, ਕੋਈ ਸਮਝ ਸਕਦੇ ਤੁਸੀਂ। ਦੇਖੋ ਜੀ, ਕੈਨੇਡਾ ਜਾ ਕੇ ਲੋਕ ਆਹ ਕੰਮ ਕਰਦੇ ਜਿੱਕਣਾ ਚੱਕ ਕੇ ਲਿਆਉਂਦੇ ਆ, ਠੀਕ ਆ। ਇੱਥੇ ਗੋਰੇ ਖੜੇ ਹੁੰਦੇ ਆ, ਇੱਥੇ ਦੇਖੋ ਜੀ ਲੰਬੜਦਾਰ ਖੜੇ ਆ।
ਬਾਬੇ, ਇੱਕ ਭਰੀ ਲਾ ਦੇ ਇੱਥੇ, ਫੇਰ ਦੂਜੀ ਤਰ੍ਹਾਂ ਲਾਉਂਦੇ ਆ।
ਤਾਂ ਹੀ ਕਹਿੰਦੇ ਬਾਈ ਜੀ ਬਾਹਰ ਕੁਛ ਨਹੀਂ, ਇੱਥੇ ਮਿਹਨਤ ਕਰੋ, ਕੰਮ ਕਰੋ, ਆਪਣੇ ਮਾਂ-ਬਾਪ ਕੋਲ ਰਹੋ, ਉਹਨਾਂ ਦੀ ਸੇਵਾ ਕਰੋ। ਇਹ ਬੰਦਿਆਂ ਤੋਂ ਸਿੱਖਿਆ ਮਿਲਦੀ ਆ ਜਿਹੜੇ ਫਾਰਮਿੰਗ ਕਰਦੇ ਆ, ਤੇ ਕਿੰਨਾ ਪੰਜਾਬ ਨਾਲ ਪਿਆਰ ਆ, ਦਿਲੋਂ ਪਿਆਰ ਆ।
ਟੀ ਕੱਢਣ ਦੇ ਪਹਿਲਾਂ, ਆ ਜਾ ਪਾਲ,
ਚੱਲ ਉੱਪਰ ਬੈਠ ਕੇ ਆਂਦਾ ਮੈਂ।
ਆ ਜਾ ਯਾਰ, ਉੱਪਰ ਨਹੀਂ, ਛੇਤੀ ਮਾਰ ਛਾਲ, ਉਹ ਤਾਰ ਲਾਉਣੀ ਉਹਨੇ।
ਕਾਹਦੇ ਮੈਂ ਹੁਣ ਆਪਣੇ ਹੱਥ ਪੈਰ ਤੜਾ ਲਵਾਂ, ਤਾਰ ਲੱਗ ਜਾਣ ਦੇ ਫਿਰ।
ਚੱਲੀ ਵੀ ਤਾਰ ਤਿਲ ਕੇ ਆਉਂ ਮੈਂ।
ਲੋ ਜੀ, ਕਹਿੰਦੇ ਲੰਬੜ ਨਹੀਂ ਝੂਲੇ ਲੈਣ ਤਾਂ ਹੀ ਲੈਂਦੇ ਛੋਟੇ ਹੁੰਦੇ, ਇੱਥੇ ਹੀ ਝੂਲੇ ਲੈਂਦੇ ਤੇ ਐਂ ਕਰਕੇ ਝੂਲੇ ਚ ਐਂ ਰੁੜ ਜਾਂਦੇ ਐਂ ਦੇਖੋ, ਐਂ ਝੂਲੇ ਲੈਂਦੇ ਰਹੇ ਆ ਛੋਟੇ ਹੁੰਦੇ, ਇਹਦੇ ਤਾਂ ਹੀ ਪੱਕੇ ਆ ਸਰੀਰ ਦੇ ਅੰਗ ਸਾਰੇ।
ਨੀਵੀਂ ਬੈਠੀ, ਰੁਕ ਜਾ, ਆ ਜਾ।
ਬਾਈ ਉਦਣ ਦਬੀ ਤੀ ਬਸ, ਊਂ ਨਹੀਂ ਦਬਦੀ ਹੈਗੀ ਗੱਡੀ, ਬਹੁਤ ਸ਼ਾਨਦਾਰ ਆ ਇਹ। ਸਿਰਫ ਜਨਮ ਦਿਨ ਵਾਲੇ ਦਿਨ ਰੇਤੇ 'ਚ ਦਬ ਗਈ ਤੀ, ਉਦਾਂ ਗੱਡੀ ਇੱਕ ਨੰਬਰ ਆ ਇਹ। Bolero camper gold Z X, ਮੇਰੇ ਪਾਪਾ ਕੀ ਪਸੰਦ। ਐਵੇਂ ਥੋੜੀ ਆ ਗੱਡੀ ਫਿਰ।